ਤਪੂ ਪਿਛਲੀ 13 ਤਰੀਕ ਦੀ ਸ੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਇੱਕ ਮੋਨੇ ਮੁਸਲਮਾਨ ਨੌਜਵਾਨ ਵੱਲੋਂ ਹਰਮੰਦਰ ਸਾਹਿਬ ਪ੍ਰੈਂਸਿਸ ਵਿੱਚ ਐਂਟਰ ਹੋ ਕੇ ਤਪੂਤਰ ਸਰੋਵਰ ਸਾਹਿਬ ਵਿਖੇ ਕੁਰਲੀਆਂ ਕਰਨ ਦੀ ਜਿਹੜੀ ਵੀਡੀਓ ਉਹ 16 ਤਰੀਕ ਨੂੰ ਜਿਹੜੀ ਜਨਤਕ ਕੀਤੀ ਗਈ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਵਿੱਚ ਜਦੋਂ ਇਨਸੀਡੈਂਟ ਸਾਰਾ ਆਇਆ ਅਸੀਂ ਇਹ ਸਾਰੇ ਇਨਸੀਡੈਂਟ ਦੀ ਵਿਭਾਗੀ ਪੜਤਾਲ ਕੀਤੀ ਸੀ ਸੀਸੀਟੀਵੀ ਫੁਟੇਜ ਖੰਡਾਲੇ ਗਏ ਜਿਸ ਤੋਂ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹ ਨੌਜਵਾਨ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹਰਮੰਦਰ ਸਾਹਿਬ ਦੇ ਜਿਹੜੇ ਪ੍ਰਿੰਸਪਲ ਦੇ ਵਿੱਚ ਇਹ ਦਾਖਲ ਹੋਇਆ ਕਿਉਂਕਿ ਜਦੋਂ ਇਹਨੇ ਵੀਡੀਓ ਬਣਾਈ ਉਸ ਤੋਂ ਬਾਅਦ ਬਾਹਰ ਆ ਕੇ ਇੱਕ ਵੀਡੀਓ ਵੀ ਜਿਹੜੀ ਇਹਨੇ ਇੱਕ ਹੋਰ ਜਨਤਕ ਕੀਤੀ ਕਿ ਮੇਰੀ ਸਿੱਖ ਧਰਮ ਦੇ ਵਿੱਚ ਬਹੁਤ ਆਸਥਾ ਹੈ ਮੇਰੇ ਮਨ ਚ ਚਾਹ ਸੀ ਪਿਛਲੇ 20 ਸਾਲਾਂ ਤੋਂ ਕਿ ਮੈਂ ਹਰਮੰਦਰ ਸਾਹਿਬ ਦੇ ਦਰਸ਼ਨ ਕਰਨੇ ਆ ਪਰ ਜਦੋਂ ਅਸੀਂ ਸੀਸੀਟੀਵੀ ਵੀਡੀਓ ਖੰਘਾਲੇ ਤੇ ਇਹ ਹਰਮੰਦਰ ਸਾਹਿਬ ਦਰਸ਼ਨ ਕਰਨ ਵਾਸਤੇ ਨੌਜਵਾਨ ਅੰਦਰ ਬਿਲਕੁਲ ਮੱਥਾ ਟੇਕਣ ਵਾਸਤੇ ਨਹੀਂ ਗਿਆ 20 ਮਿੰਟ ਦੇ ਕਰੀਬ ਇਹ ਪ੍ਰਕਰਮਾਂ ਦੇ ਵਿੱਚ ਜਿਹੜਾ ਉਹ ਵੀਡੀਓਜ਼ ਬਣਾਉਂਦੇ ਰਹੇ ਜਿਹਦੇ ਵਿੱਚ ਉਹ ਕੁਰਲੀਆਂ ਕਰਦੀ ਵੀਡੀਓ ਸਾਰੇ মিডিਆ ਦੇ ਜਿਹੜੀ ਉਹ ਸਾਹਮਣੇ ਆ ਉਹ ਕੁਲੀਆਂ ਕਰਨ ਦੀ ਜਿਹੜੀ ਇਹਨਾਂ ਦੀ ਰਵਾਇਤ ਆ ਨਮਾਜ਼ ਪੜਨ ਤੋਂ ਪਹਿਲਾਂ ਇਹ ਜਿਹੜੀਆਂ ਉਹ ਕੁਲੀਆਂ ਕਰਦੇ ਉਹਨੂੰ ਅਜ਼ੂ ਕਹਿੰਦੇ ਨੇ ਆਪਣੀ ਜਿਹੜੀ ਆ ਇਹ ਲੈਂਗੁਏਜ ਦੇ ਵਿੱਚ ਸੋ ਸਾਰਾ ਇਨਸੀਡੈਂਟ 16 ਤਰੀਕ ਨੂੰ ਜਦੋਂ ਸਾਡੇ ਧਿਆਨ 'ਚ ਆਇਆ ਉਸ ਤੋਂ ਬਾਅਦ ਆ ਅਸੀਂ ਮੁਕੰਮਲ ਇਹਦੀ ਪੜਤਾਲ ਕੀਤੀ ਤਫ਼ਤੀਸ਼ ਕੀਤੀ ਉਸ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜਾ ਨੌਜਵਾਨ ਹਰਮੰਦਰ ਸਾਹਿਬ ਸਿਰਫ ਬੇਅਦਬੀ ਕਰਨ ਦੀ ਨੀਅਤ ਦੇ ਨਾਲ ਹੀ ਅੰਦਰ ਦਾਖਲ ਹੋਇਆ ਸੀ ਤੇ ਉਸ ਤੋਂ ਬਾਅਦ ਅੱਜ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਜਿਹੜੀ ਆ ਉਹ ਕੰਪਲੇਂਟ ਇਹਦੇ ਅਗੇਂਸਟ ਜਿਹੜੀ ਆ ਉਹ ਮੂਵ ਕਰਨ ਜਾ ਰਹੇ ਆ ਕਿ ਇਹਦੇ ਅਗੇਂਸਟ ਜਿਹੜੇ ਐਫ ਆਈ ਆਰ ਦਰਜ ਕਰਕੇ ਤੇ ਫਰਦਰ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਜੋ ਸੱਚ ਜਿਹੜਾ ਸੰਗਤ ਦੇ ਸਾਹਮਣੇ ਆਏ ਕਿਉਂਕਿ ਹਰਮੰਦਰ ਸਾਹਿਬ ਰੋਜ਼ ਹੀ ਬਹੁਤ ਵੱਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਨੇ ਪਰ ਸੰਗਤਾਂ ਦੇ ਹੱਦ ਅਗੇ ਉਹ ਸਾਰੇ ਪ੍ਰਬੰਧ ਜਿਹੜੇ ਉਹ ਛੋਟੇ ਪਏ ਜਾਂਦੇ ਨੇ 700 ਦੇ ਕਰੀਬ ਸੀਸੀਟੀਵੀ ਕੈਮਰਾ ਲੱਗੇ ਨੇ ਹਜ਼ਾਰ ਤੋਂ ਪਲੱਸ ਜਿਹੜਾ EMPLOYE ਮੁਲਾਜ਼ਮ ਜਿਹੜੇ ਆ ਹਮੇਸ਼ਾ ਹੀ ਜਿਹੜੇ ਹਰਮੰਦਰ ਸਾਹਿਬ ਪ੍ਰਿੰਸਿਸ ਦੇ ਅੰਦਰ ਹੁੰਦੇ ਆ ਪਰ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਬਿਮਾਰ ਜਿਹਨਾਂ ਦੀ ਮਾਨਸਿਕਤਾ ਹੋਇਆ ਉਹ ਜਦੋਂ ਕਿਤੇ ਕੋਈ ਨਾ ਕੋਈ ਉਹ ਟਾਈਮ ਉਹ ਕੋਈ ਰਸਤਾ ਕੱਢ ਲੈਂਦੇ ਆ ਤਾਂ ਜੋ ਇਹੋ ਜੀ ਕਿਸੇ ਨਾ ਕਿਸੇ ਮੰਦ ਭਾਗੀ ਘਟਨਾ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾਵੇ ਅੱਛਾ ਇਹਦੀ ਮਨਸ਼ਾ ਸਿਰਫ ਬੇਦਬੀ ਕਰਨੀ ਸੀ ਦੇਖੋ ਇਹ ਤੇ ਹੁਣ ਜੋ ਸਾਡੇ ਐਵੀਡੈਂਸ ਜੋ ਸਾਡੇ ਸੀਸੀਟੀਵੀ ਫੁਟੇਜ ਦੇ ਵਿੱਚ ਇੱਕ ਬੰਦਾ ਅੰਦਰ ਆਉਂਦਾ ਹਰਮੰਦਰ ਸਾਹਿਬ ਦੇ ਪ੍ਰਿੰਸਿਸ ਦਾਖਲ ਹੁੰਦਾ ਸਰੋਵਰ ਸਾਹਿਬ ਦੇ ਪਾਣੀ ਦੇ ਨਾਲ ਜਲ ਦੇ ਨਾਲ ਜਿਹੜਾ ਉਹ ਕੁਰਲੀਆਂ ਕਰਕੇ ਮੱਥਾ ਟੇਕਣ ਤੋਂ ਬਗੈਰ ਹੀ ਜਿਹੜਾ ਉਹ ਬਾਹਰ ਚਲੇ ਜਾਂਦਾ ਉਹ ਤੋਂ ਤਾਂ ਮੰਛਾ ਦੀ ਬਿਲਕੁਲ ਜਿਹੜੀ ਇੰਟੈਂਸ਼ਨ ਉਹ ਕਲੀਅਰ ਸੀ ਇਹ ਤੋਂ ਫਰਦਰ ਪੜਤਾਲ ਦੇ ਵਿੱਚ ਪੰਜ ਜਾਣੇ ਸੀ ਟੋਟਲ ਚਾਰ ਹੋਰ ਵੀ ਇਹਦੇ ਨਾਲ ਸੀ ਤੇ ਇਹਦੇ ਇਨਵੈਸਟੀਗੇਸ਼ਨ ਦਾ ਮੈਟਰ ਆ ਜਿਹੜੇ ਨਾਲ ਵੀਡੀਓਜ਼ ਵੀ ਬਣਾ ਰਹੇ ਸੀ ਕਿਹਦੇ ਏਜੰਸੀ ਦੇ ਨੇ ਇਹਨਾਂ ਦੇ ਰੂਟਸ ਕਿਹਦੇ ਨਾਲ ਜੁੜੇ ਨੇ ਇਹਦੇ ਪੁਲਿਸ ਪੜਤਾਲ ਦਾ ਫਰਦਰ ਮੈਟਰ ਆ ਅੱਛਾ ਉਨੀ ਕੋਈ ਹੋਰ ਵੀ ਬਾਕੀਆਂ ਨੇ ਵੀ ਕੀਤਾ ਜੀ ਇਸ ਤਰ੍ਹਾਂ ਦਾ ਕੰਮ ਦੇਖੋ ਬਾਕੀ ਸਾਰੇ ਨਾਲ ਹੀ ਸੀ ਇਹ ਤੇ ਉਸ ਕਨਸਪੀਰੇਸੀ ਆ ਇਹ ਤਾਂ ਜਦੋਂ ਪੁਲਿਸ ਉਹਨਾਂ ਨੂੰ ਅਰੈਸਟ ਕਰੂਗੀ ਉਦੋਂ ਪਤਾ ਲੱਗਣਾ ਕਿ ਇਹ ਇਹਨਾਂ ਦੇ ਮਾਈਂਡ 'ਚ ਕੀ ਚੱਲਦਾ ਹੈ ਇਹ ਕਾਂਸਪੀਰੇਟਰ ਜਿਹੜੇ ਪੰਜ ਜਣੇ ਇਕੱਠੇ ਹੋ ਕੇ ਆਏ ਕਿ ਇਹਨਾਂ ਦੇ ਦਿਮਾਗ 'ਚ ਕਿਹੜੀ ਕ੍ਰਿਮਿਨਲ ਕਾਂਸਪੀਰੇਸੀ ਸੀ ਕਿਹੜੀ ਫੋਰਸ ਹੈ ਪਿੱਛੇ ਜਿਨੇ ਇਹਨਾਂ ਨੂੰ ਇਸ ਘਟਨਾ ਨੂੰ ਅੰਜਾਮ ਦੇਣ ਲਈ ਜਿਹੜਾ ਉਪਰੇਰਿਤ ਕੀਤਾ ਇਸ ਤੋਂ ਬਾਅਦ ਨੇ ਨਮਾਜ਼ ਅਦਾ ਕੀਤੀ ਜੀ ਉਸ ਤੋਂ ਬਾਅਦ ਜਦੋਂ ਕਿਉਂਕਿ ਜਦੋਂ ਨੇ ਕੁਰਲੀ ਕੀਤੀ ਨਹੀਂ ਜੀ ਨਹੀਂ ਅੰਦਰ ਕੁਛ ਨਹੀਂ ਕੀਤਾ ਕੁਰਲੀ ਅਦਾ ਕਰਕੇ ਟੋਪੀ ਉਹ ਬਾਹਰ ਤੇ ਉਹ ਸਾਨੂੰ ਬਾਹਰ ਦਾ ਨਹੀਂ ਪਤਾ ਬਾਹਰ ਤੇ ਦੀ ਇੱਕ ਵੀਡੀਓ ਸਾਹਮਣੇ ਆਈ ਆ ਕਿ ਮੈਂ ਸਿੱਖ ਦਾ ਧਰਮ ਦਾ ਸਤਕਾਰ ਕਰਦਾ ਆ ਤੇ ਮੇਰੇ ਮਨ ਦੀ ਆਸਥਾ ਜੀ ਮਾਤਾ ਟੇਕਣਾ ਮੰਦਿਰ ਸਾਹਿਬ ਪਰ ਮੱਥਾ ਟੇਕਣ ਤੋਂ ਬਿਨ ਬਗੈਰ ਇਹ ਬਾਹਰ ਜਿਹੜੇ ਸਾਰੇ ਉਹ ਚਲੇ ਗਏ ਉਹ ਕਿਤੇ ਨਾ ਕਿਤੇ ਜਿਹੜੀ ਕੰਟਰਡਿਕਸ਼ਨ ਹੈ ਅੰਦਰ ਵਾਲੀ ਵੀਡੀਓ ਤੇ ਬਾਹਰ ਵਾਲੀ ਵੀਡੀਓ ਚ ਇਹ ਸਾਰਾ ਇਨਵੈਸਟੀਗੇਸ਼ਨ ਚ ਬਾਹਰ ਆਉਣਾ ਅੱਛਾ ਉਹਨੇ ਮਾਫੀ ਦੀ ਵੀਡੀਓ ਨੂੰ ਤੁਸੀਂ ਕੰਸੀਡਰ ਵੀ ਨਹੀਂ ਕਰਦੇ ਦੇਖੋ ਜੀ ਮਾਫੀ ਜਦੋਂ ਅਸੀਂ ਆਪਣੀ ਪੜਤਾਲ ਕਰਾ ਲਈ ਜੇ ਉਹ ਦਰਮੰਦਰ ਸਾਹਿਬ ਅੰਦਰ ਮੱਥਾ ਟੇਕਦਾ ਆਸਤਾ ਦੇ ਨਾਲ ਬੋਨਫਾਈਡਲੀ ਕੋਈ ਸਾਨੂੰ ਹੁੰਦਾ ਕਿ ਇਹ ਮੱਥਾ ਟੇਕਣ ਆਇਆ ਜੀ ਚਲੋ ਇਹ ਮਾਫੀ ਮੰਗ ਰਿਹਾ ਇਹਨੂੰ ਨਹੀਂ ਸੀ ਪਤਾ ਸਾਡਾ ਤੇ ਜਿਹੜਾ ਬੰਦਾ ਅੰਦਰ ਮੱਥਾ ਟੇਕਣ ਹੀ ਨਹੀਂ ਗਿਆ ਸਿਰਫ ਸਰੋਵਰ ਸਾਹਿਬ ਚ ਆ ਕੇ ਕੁਰਲੀਆਂ ਕਰਕੇ ਉਹ ਬੰਦਾ ਬਾਹਰ ਚਲੇ ਜਾਂਦਾ ਤੇ ਇਹਦੀ ਜਿਹੜੀ ਮਾਫਰੀ ਨੂੰ ਕੰਸੀਡਰ ਨਹੀਂ ਕੀਤਾ ਜਾ ਸਕਦਾ ਇਹਦੀ ਉਂਗਲ ਦਿਖਾਈ ਗਈ ਉਹਨੂੰ ਕਿਸ ਤਰ੍ਹਾਂ ਵੇਖੀ ਕੋਈ ਸਿੱਖ ਸੰਗਤਾਂ ਉਹਦੇ ਤੇ ਵੀ ਸਵਾਲ ਖੜੇ ਕਰ ਰਹੀਆਂ ਨੇ ਕਿਉਂਕਿ ਖਾਸ ਕਰਕੇ ਉਹਨੇ ਘਰਮੰਦਰ ਸਾਹਿਬ ਨੂੰ ਉਂਗਲ ਦਿਖਾਈ ਉਸਨੇ ਦੇਖੋ ਪਤਾ ਕੀਆ ਇਹ ਹੁਣ ਜਿੰਦਾ ਵੀ ਇੰਡੀਵਿਜੂਅਲ ਜਿਹੜਾ ਗੁਰੂ ਤੇ ਜਿਹੜੀ ਉਂਗਲ ਚੁੱਕਣੀ ਜਾਂ ਗੁਰੂ ਘਰਾਂ ਦੇ ਅਗੇਂਸਟ ਜਿਹੜੀ ਉਂਗਲ ਜਿਹੜੀ ਉਹ ਚੁੱਕਣੀ ਇਹ ਤੇ ਗੁਰੂ ਸਾਹਿਬ ਆਪ ਵੇਖਦੇ ਆ ਆਪ ਉਹਨਾਂ ਨੂੰ ਪਤਾ ਆ ਤੇ ਇਹੋ ਜੇ ਬੰਦਿਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ ਨਾ ਗੁਰੂ ਦੀ ਕਚੈਰੀ 'ਚ ਬਖਸ਼ਣਾ ਜਾਣਾ ਚਾਹੀਦਾ ਨਾ ਹੀ ਦੁਨਿਆਵੀ ਕਚੈਰੀ ਦੇ ਵਿੱਚ ਇਸੇ ਕਰਕੇ ਅਸੀਂ ਕੰਪਲੇਂਟ ਮੂਵ ਕਰ ਰਹੇ ਆ ਕਿ ਫਰਦਰ ਜਿਹੜੀ ਸਚਾਈ ਬਾਰੇ ਇਨਵੈਸਟੀਗੇਸ਼ਨ ਦਾ ਇਹ ਮੈਟਰ ਆ ਇਹ ਗਾਜ਼ੀਆਬਾਦ ਦੇ ਜਿਹੜਾ ਉੱਥੋਂ ਦਿੱਲੀ ਦਾ ਰਹਿਣ ਵਾਲਾ ਕੀ ਕਰਦਾ ਕੀ ਹੈ ਜੀ ਕੁਝ ਉਹਦੇ ਬਾਰੇ ਸਾਨੂੰ ਅਜੇ ਨਹੀਂ ਕੋਈ ਜਾਣਕਾਰੀ ਬਾਕੀ ਜਿਹੜੀ ਫਰਦਰ ਉਹਨੂੰ ਅਰੈਸਟ ਕਰਨਗੇ ਪਰਚਾ ਦਰਜ ਕਰਨਗੇ ਉਹ ਸਾਰਾ ਕੁਝ ਬਾਹਰ ਆ ਜਾਣਾ ਇਹ ਤਾਂ ਕੋਈ ਪੁੱਛ ਕਰੇਗੀ ਪਹਿਲਾਂ ਵੀ ਯੋਗਾ ਦੀ ਕੁੜੀ ਅੱਲਾ ਪਰਚਾ ਹੋਇਆ ਬਿਲਕੁਲ ਉਹ ਵੀ ਪਰਚਾ ਦੇਖੋ ਦੇਖੋ ਤੇ ਉਸ ਤਰ੍ਹਾਂ ਫੇਰ ਹੁਣ ਇੱਕ ਹੋਰ ਜਿਹੜੀ ਸ਼ਿਕਾਇਤ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਹੈ ਦੇਖੋ ਉਹਦੇ ਵਿੱਚ ਵੀ ਜਿਹੜੀ ਇਹਨਾਂ ਐਫ ਆਈ ਆਰ ਦਰਜ ਕਰ ਦਿੱਤੀ ਬਾਅਦ ਚ ਟਿਲ ਡੇਟ ਉਹਨੂੰ ਰੈਸਟ ਨਹੀਂ ਕੀਤਾ ਉਸ ਤੋਂ ਬਾਅਦ ਮੈਂ ਅੰਮ੍ਰਿਤਸਰ ਕੋਰਟ ਵਿੱਚ ਸੈਕਸ਼ਨ 156 3 ਥੱਲੇ ਜਿਹੜੀ ਇੱਕ ਕੰਪਲੇਂਟ ਫਾਈਲ ਕੀਤੀ ਕਿ ਇਹਦੀ ਜਿਹੜੀ ਰੈਸਟ ਉਨੂੰ ਇਹਨਾਂ ਸਮਨ ਵੀ ਭੇਜੇ ਬਾ ਟੋਟਲ ਡੇਟ ਪੁਲਿਸ ਕੋ ਵੀ ਜਿਹੜੀ ਉਹ ਸ਼ਾਮਲ ਤਫਤੀਸ਼ ਨਹੀਂ ਉਹ ਲੜਕੀ ਅਜੇ ਤੱਕ ਹੋਈ ਤੋ ਸੋ ਇਹ ਆ ਕਿ ਉਹ ਜੱਟ ਢੱਲਾ ਜਿਹੜਾ ਹੈ ਗੁਰੂ ਘਰਾਂ ਦੀ ਜਿਹੜੀ ਜਿੱਥੇ ਬੇਅਦਬੀ ਦੇ ਇਸ਼ੂਜ਼ ਨੇ ਇੱਕ ਪੰਨੇ ਤੇ ਸਰਕਾਰ ਜਿਹੜੇ ਉਹ ਨਵੇਂ ਬਿੱਲ ਰਿਹਾ ਰਹੀ ਆ ਦੂਜੀ ਸਾਈਡ ਤੇ ਜਿਹੜਾ ਪੁਲਿਸ ਨੂੰ ਇਹ ਤੇ ਜਿਹੜਾ ਸੰਜੀਦਗੀ ਦੇ ਨਾਲ ਸੀਰੀਅਸਨੈਸ ਦੇ ਨਾਲ ਜਿਹੜਾ ਇਹ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਵੀ ਰਸਤਾ ਦੇ ਦੇਖੋ ਜੀ ਪਵਿੱਤਰ ਸਾਡੀ ਆਸਥਾ ਜੁੜੀ ਆ ਪਵਿੱਤਰ ਜਲ ਪਵਿੱਤਰ ਸਰੋਵਰ ਮੰਦਿਰ ਸਾਹਿਬ ਦੇ ਪ੍ਰੈਂਸਿਸ ਚ ਇਤਨਾ ਕੋਈ ਚੂਲੀਆ ਕਰੇ ਉਸ ਤੋਂ ਵੱਡੀ ਬੇਅਦਬੀ ਕਿਹੜੀ ਹੋ ਸਕ